ਅੱਜ ਭਗਵਾਨ ਪਰਸ਼ੂਰਾਮ ਜਯੰਤੀ ਦੇ ਮੌਕੇ 'ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਅਤੇ ਮੇਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ। ਅਤੇ ਇਹ ਹਰ ਸਾਲ ਅਸੀਂ ਪਰਸ਼ੂ ਭਗਵਾਨ ਪਰਸ਼ੂਰਾਮ ਦਾ ਜਨਮ ਦਿਨ ਮਨਾਉਂਦੇ ਹਾਂ। ਇੱਥੇ ਡਾਲੀਆਂ ਵਾਲੇ ਮੰਦਰ ਲੰਗਰ ਲਾਇਆ ਜਾਂਦਾ, ਪੂਜਾ ਕੀਤੀ ਜਾਂਦੀ ਅਤੇ ਇੱਦਾਂ ਹੀ ਸਾਰੇ ਬ੍ਰਾਹਮਣ ਸਮਾਜ ਦੇ ਲੋਕ ਇਕੱਠੇ ਹੋ ਕੇ ਇਹ ਮਨਾਉਂਦੇ ਆ ਅਤੇ ਬਾਕੀ ਧਰਮਾਂ ਦੇ ਲੋਕਾਂ ਦਾ ਵੀ ਸਹਿਯੋਗ ਮਿਲਦਾ। ਜੈ ਪਰਸ਼ੂਰਾਮ।
ਹਾਂਜੀ ਸਰ।
ਹਾਂਜੀ ਸਰ, ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਦੇ ਉੱਤੇ ਲੰਗਰ ਲਗਾਏ ਗਏ ਆ, ਕੀ ਕਹਿਣਾ ਚਾਹੁੰਦੇ, ਕਿਹੜੀ ਸੰਸਥਾ ਵੱਲੋਂ ਲਗਾਏ ਗਏ ਆ?
ਸਭ ਤੋਂ ਪਹਿਲਾਂ ਤੇ ਮੈਂ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਅੱਜ ਡਾਲੀਆਨਾ ਰਘੁਨਾਥ ਮੰਦਿਰ ਦੇ ਵਿੱਚ ਸਾਰਾ ਬ੍ਰਾਹਮਣ ਸਮਾਜ ਇਕੱਠਾ ਹੋਇਆ ਜੀ ਤੇ ਬੜਾ ਹੀ ਖੁਸ਼ੀ ਦੀ ਲਹਿਰ ਆ। ਛੋਟੇ ਛੋਟੇ ਬੱਚੇ ਆਪਣੇ ਘਰੋਂ ਮਤਲਬ ਪਰਸ਼ੂਰਾਮ ਜੀ ਦਾ ਜਨਮ ਦਿਨ ਮਨਾਉਣ ਲਈ ਆਏ ਆ। ਸਾਰਾ ਸਮਾਜ ਸਾਡਾ ਇਕੱਠਾ ਹੋਇਆ, ਲੰਗਰ ਭੰਡਾਰਾ ਹੋ ਰਿਹਾ ਇੱਥੇ, ਖੁਸ਼ੀ ਦਾ ਮਾਹੌਲ ਆ ਤੇ ਬਹੁਤ ਹੀ ਬਹੁਤ ਹੀ ਸੁਚੱਜੇ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਗਰਾਮ ਜਿਹੜਾ ਵਾ ਭੁਗਤ ਰਿਹਾ। ਉਹ ਤੇ ਦੇਖੋ ਜੀ, ਜਿਹੜੇ ਜਿਹਨੇ ਮਤਲਬ ਕਿ ਖੁਦ ਜਿਨ੍ਹਾਂ ਨੂੰ ਭਗਵਾਨ ਹੀ ਕਹਿ ਦਿੱਤਾ ਗਿਆ, ਉਸ ਤੋਂ ਇਲਾਵਾ ਉਹਨੂੰ ਕੀ ਕਹਿ ਸਕਦੇ ਆਪਾਂ? ਵਿਸ਼ਨੂੰ ਭਗਵਾਨ ਜੀ ਦੇ ਅਵਤਾਰ ਹੋਏ ਨੇ ਤੇ ਮਤਲਬ ਉਹਨਾਂ ਬਾਰੇ ਤੇ ਜਿੰਨਾ ਆਪਾਂ ਜੋ ਕਹਿ ਲਈਏ ਉਨਾ ਹੀ ਥੋੜ੍ਹਾ ਵਾ।
ਰਾਖਸ਼ ਦਾ ਨਰਸੰਹਾਰ ਕੀਤਾ।
ਤੇ ਉਹਨਾਂ ਨੇ ਦੇਖੋ ਸਿਰਫ ਬ੍ਰਾਹਮਣ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਵੀ ਦੱਸਿਆ ਕਿ ਬ੍ਰਾਹਮਣ ਸਿਰਫ ਪਾਠ ਪੂਜਾ ਜਾਂ ਉੱਥੋਂ ਤੱਕ ਸੀਮਿਤ ਨਹੀਂ ਆ, ਸ਼ਾਸਤਰ ਵਿੱਦਿਆ ਵੀ ਅੱਛੀ ਤਰ੍ਹਾਂ ਜਾਣਦੇ ਆ।
ਸ਼ਾਸਤਰ, ਉਹ ਸ਼ਾਸਤਰ ਦੇ ਧਨੀ ਨਹੀਂ ਸੀ, ਸ਼ਸਤਰ ਦੇ ਵੀ ਧਨੀ ਸੀ।
ਹਾਂਜੀ,
ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਬਸ ਸਾਰੇ ਰਲ ਮਿਲ ਕੇ ਰਹਿਣ ਜੀ, ਖੁਸ਼ੀ ਨਾਲ, ਇੱਕ ਦੂਜੇ ਨਾਲ ਪਿਆਰ ਨਾਲ ਸਾਰੇ ਇਹ ਸਮਾਂ ਇਹ ਭਾਈਚਾਰੇ ਨਾਲ ਸਾਰੇ ਕਰਨ ਸਾਰਾ।
ਆਪਸੀ ਭਾਈਚਾਰੇ ਨਾਲ ਇਹੋ ਸਾਡਾ ਸੰਦੇਸ਼ ਹੈ ਜੀ।
ਹਾਂਜੀ ਵੀਰ ਜੀ।
ਜੈ ਭਗਵਾਨ ਪਰਸ਼ੂਰਾਮ ਜੀ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਸਾਡਾ ਬਾਹਮਣ ਸਮਾਜ ਇਕੱਠਾ ਹੋਇਆ, ਇੱਦਾਂ ਹੀ ਅੱਗੋਂ ਇਕੱਠਾ ਹੁੰਦਾ ਰਹੇ, ਚੰਗੇ ਮਾੜੇ ਟਾਈਮ 'ਚ ਇੱਕ ਦੂਜੇ ਦਾ ਸਾਥ ਦੇਣ ਅਤੇ ਭਲਾਈ ਆ ਕਰਨ, ਕੰਮ ਕਰਨ। ਅਤੇ ਬਸ ਇਹੋ ਹੀ ਮੇਰਾ ਕਹਿਣਾ ਚਾਹੁੰਦਾ, ਜੈ ਪਰਸ਼ੂਰਾਮ।
ਜੇ ਗੱਲ ਕਰੀਏ ਹਾਲ ਹੀ ਦੇ ਵਿੱਚ ਜੋ ਹਿੰਦੂਆਂ ਦਾ ਨਰਸੰਹਾਰ ਕੀਤਾ ਗਿਆ ਪਹਿਲਗਾਮ ਵਿਖੇ, ਜੋ ਬੇਕਸੂਰ ਜੋ ਨਿਹੱਥੇ ਲੋਕ ਸਨ,
ਉਹ ਤੇ ਗਊ ਹੱਤਿਆ ਕੀਤੀ ਜੀ ਉਹਨਾਂ ਨੇ, ਗਊ ਹੱਤਿਆ, ਨਿਹੱਥੇ ਨੂੰ ਬਾਹਰ ਕਰਨਾ ਗਊ ਹੱਤਿਆ ਹੁੰਦੀ ਹੈ।
ਤੇ ਤੁਹਾਨੂੰ ਨਹੀਂ ਲੱਗਦਾ ਭਗਵਾਨ ਪਰਸ਼ੂਰਾਮ ਜੀ ਨੇ ਇਸੇ ਕਰਕੇ ਸ਼ਾਸਤਰ ਦੇ ਨਾਲ ਨਾਲ ਜੋ ਸ਼ਸਤਰ ਧਾਰਨ ਕੀਤੇ ਸੀ ਕਿ ਜਦੋਂ ਵੀ ਕਿਤੇ ਇਹੋ ਜਿਹੀ ਵਿਪੱਤੀ ਪਵੇ?
ਸ਼ਸਤਰ ਸ਼ਸਤਰ
ਆਊਗਾ ਜੀ ਉਹ ਆਪਣਾ ਰੂਪ ਲੈ ਕੇ ਆਣ ਕੇ ਉਹਨਾਂ ਨੂੰ ਦੰਡ ਦੇਣਗੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਹਾਂਜੀ।
ਜੈ ਭਗਵਾਨ ਪਰਸ਼ੂਰਾਮ ਜੀ ਕੀ।
ਬੋਲ।
ਭਗਵਾਨ ਪਰਸ਼ੂਰਾਮ ਕੀ ਜੈ, ਭਗਵਾਨ ਪਰਸ਼ੂਰਾਮ ਕੀ ਜੈ, ਸਨਾਤਨ ਧਰਮ ਕੀ ਜੈ, ਗਊ ਮਾਤਾ ਕੀ ਜੈ।
ਅੱਜ ਜੰਡਿਆਲਾ ਗੁਰੂ ਵੱਲੋਂ ਵੀਹ ਪੱਚੀ ਸਾਲ ਪਹਿਲਾਂ ਵੀ ਇਹ ਕੰਮ ਚੱਲਿਆ ਸੀ, ਵੀਹ ਸਾਲ ਕੋਈ ਉਹੋ ਜਿਹੀ ਗੱਲ ਕਰਕੇ ਬੰਦ ਹੋ ਗਿਆ। ਹੁਣ ਫੇਰ ਇਹ ਬੱਚਿਆਂ ਦਾ ਉਪਰਾਲਾ ਹੈਗਾ, ਇਹ ਸਾਰਿਆਂ ਨੂੰ ਮਿਲ ਜੁਲ ਕੇ ਜਿਹੜਾ ਪ੍ਰੋਗਰਾਮ ਆ ਇਹਨੂੰ ਸਕਸੈਸ ਬਣਾਉਣਾ ਚਾਹੀਦਾ, ਨੇਪਰੇ ਚਾੜ੍ਹਨਾ ਚਾਹੀਦਾ। ਇਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਧੜੇਬੰਦੀ ਨਹੀਂ, ਸਮਝਿਆ ਨਹੀਂ, ਕੋਈ ਚੁਸਤ ਚਲਾਕੀ ਕਰਨ ਦੀ ਲੋੜ ਨਹੀਂ। ਤਾਂ ਹੀ ਇਹ ਬ੍ਰਾਹਮਣ ਪਰਿਵਾਰ ਆ ਜਿਹੜਾ ਇਕੱਠਾ ਰਹਿ ਸਕਦਾ, ਕਿਉਂਕਿ ਅਸੀਂ ਭਗਵਾਨ ਪਰਸ਼ੂਰਾਮ ਦੀ ਔਲਾਦ ਆ। ਤੁਹਾਨੂੰ ਪਤਾ ਕਿੰਨੇ ਉਹ ਬਲਿਦਾਨ ਉਹਨਾਂ ਨੇ ਕੀਤੇ ਸੀ ਲੋਕਾਂ ਦੇ, ਵੀ ਕਿੰਨਾ ਕੁਝ ਉਹਨਾਂ ਨੇ ਕੀਤਾ ਸੀ। ਇਸ ਕਰਕੇ ਅਸੀਂ ਉਹਨਾਂ ਦਾ ਅੰਸ਼ ਹਾਂ, ਸਾਨੂੰ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਣਾ ਚਾਹੀਦਾ। ਜਿੱਥੇ ਇਨਸਾਫ ਨਹੀਂ ਮਿਲਦਾ, ਤਗੜੇ ਹੋ ਕੇ ਸਾਰੇ ਸਮਾਜ ਨੂੰ ਇੱਕ ਥਾਂ 'ਤੇ ਇਕੱਠੇ ਹੋ ਕੇ ਉਹਨਾਂ ਦੇ ਉਲਟ ਚੱਲਣਾ ਚਾਹੀਦਾ। ਬਾਕੀ ਇਹ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿੰਦਾ। ਮਹਾਂਮਾਈ ਅੱਗੇ, ਚਿੰਤਪੁਰਨੀ ਅੱਗੇ ਤਾਂ ਅਸੀਂ ਅਰਦਾਸ ਕਰਦੇ ਹਾਂ, ਮਹਾਂਮਾਈ ਇਹ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਭਗਵਾਨ ਪਰਸ਼ੂਰਾਮ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਮਿਹਰ ਭਰੇ ਹੱਥ ਰੱਖਣ। ਇੱਦਾਂ ਹੀ ਇਹ ਜਿਹੜਾ ਮਾਂ ਭਗਵਾਨ ਪਰਸ਼ੂਰਾਮ ਦੀ ਜਿਹੜੀ ਜਯੰਤੀ ਆ, ਇੱਦਾਂ ਧੂਮ ਧਾਮ ਨਾਲ ਮਨਾਉਂਦੇ ਰਹਿਣ, ਦਿਨ ਦਿਨ ਦੂਣੀ ਰਾਤ ਚੌਗੁਣੀ ਇਹ ਤਰੱਕੀ ਕਰਨ। ਜੈ ਭਗਵਾਨ ਪਰਸ਼ੂਰਾਮ ਜੀ।
ਜੈ ਭਗਵਾਨ ਪਰਸ਼ੂਰਾਮ।